ਕਿ ਜਿਹੜੀ ਮੱਛੀ ਆ ਉਹ ਪੱਥਰ ਚੱਟ ਕੇ ਮੁੜਦੀ। ਹੁਣ ਜਾਂ ਤਾਂ ਤੁਸੀਂ ਮੱਛੀ ਨਾ ਬਣੋ, ਜਾਂ ਜਿਨ੍ਹਾਂ ਨੇ ਪੱਥਰ ਚੱਟ ਕੇ ਦੇਖਿਆ ਹੋਇਆ ਉਹਨਾਂ ਤੋਂ ਕੁਛ ਸਿੱਖ ਲਈਏ। ਪਹਿਲਾਂ ਮੱਛੀ ਬਣਾਂਗੇ, ਫਿਰ ਉਹ ਪੱਥਰ ਤੱਕ ਜਾਵਾਂਗੇ, ਕਿੰਨਾ ਟਾਈਮ ਖਰਾਬ ਹੁੰਦਾ। ਫਿਰ ਪੱਥਰ ਚੱਟ ਕੇ ਪਤਾ ਲੱਗਦਾ ਵਿੱਚ ਤਾਂ ਕੁਛ ਵੀ ਨਹੀਂ, ਕਿਉਂਕਿ ਉੱਪਰੋਂ ਉੱਪਰੋਂ ਆਪਾਂ ਲੋਕਾਂ ਦੀ ਲਾਈਫ ਦੇਖਦੇ ਹਾਂ। ਕਈ ਬੰਦੇ ਕਹਿੰਦੇ ਨੇ ਬਾਹਰ ਨਸ਼ੇ ਪੱਤੇ ਵਾਲੇ ਤਾਂ ਬਾਹਲਾ ਨਜ਼ਾਰਾ ਲੈਂਦੇ ਨੇ, ਸਾਡਾ ਕਾਹਦਾ ਨਜ਼ਾਰਾ। ਜਿਹਨੇ ਡੀਪ ਨਸ਼ੇ ਪੱਤੇ 'ਚ ਜਿਹੜਾ ਬੰਦਾ ਵੜਿਆ ਹੋਇਆ, ਜੇ ਆਪਾਂ ਉਹਨੂੰ ਦੇਖ ਲਈਏ ਜਾਂ ਉਹ ਤੋਂ ਪੁੱਛ ਲਈਏ ਕਿ ਉਹ ਇੰਨੀ ਡੂੰਘੀ ਚੀਜ਼ 'ਚੋਂ ਨਿਕਲਣਾ ਸੌਖਾ, ਤਾਂ ਫਿਰ ਆਪਾਂ ਮਾੜਾ ਮੋਟਾ ਨਸ਼ਾ ਪੱਤਾ ਵੀ ਨਹੀਂ ਕਰਾਂਗੇ, ਕਿਉਂਕਿ ਆਪਾਂ ਨੂੰ ਪਤਾ ਲੱਗ ਜੂ ਆਪਾਂ ਤਾਂ ਕੁਛ ਵੀ ਨਹੀਂ। ਜਿਹੜਾ ਉਹਦੀ ਹੱਦ ਤੱਕ ਗਿਆ ਹੋਇਆ ਨਸ਼ਿਆਂ ਦੀ 'ਚ, ਉਹਨੇ ਤੁਹਾਨੂੰ ਸਭ ਕੁਝ ਦੱਸ ਦੇਣਾ ਵੀ ਭਰਾਵਾ ਇਹ 'ਚ ਕੁਛ ਨਹੀਂ, ਵੀ ਅਸੀਂ ਕਿੰਨੇ ਕੁ ਸੌਖੇ। ਗੱਲਾਂ ਦਾ ਜਿੱਡਾ ਕੋਈ ਮਰਜ਼ੀ ਗਿਆਨੀ ਹੋਵੇ, ਸੁਣਿਆ ਨਾ ਕਰੋ, ਆਪਣੀ ਲਾਈਫ ਤੇ ਚੀਜ਼ਾਂ ਅਪਲਾਈ ਕਰਿਆ ਕਰੋ। ਇੱਥੇ ਜ਼ਰੂਰੀ ਨਹੀਂ ਜਿਹਨੇ ਇੰਸਟਾਗ੍ਰਾਮ ਬਣਾਇਆ ਉਹ ਰੀਲਾਂ ਤੇ ਸਾਰੀ ਦਿਹਾੜੀ ਬੈਠਾ ਰਹਿੰਦਾ ਵੀ ਆਪਣੇ। ਤੁਸੀਂ ਆਪਣੀ ਲਾਈਫ ਦੇਖਣੀ ਆ। ਕੋਈ ਲੋਕਾਂ ਦੀ ਲਾਈਫ ਦੇਖ ਕੇ ਆਪਾਂ ਨੂੰ ਲੱਗਦਾ ਕਿ ਉਹਦੀ ਲਾਈਫ ਸੌਖੀ ਆ ਜਾਂ ਆਹ ਕੰਮ 'ਚ ਨਜ਼ਾਰਾ, ਤੇ ਤੁਸੀਂ ਉਹ ਕੰਮ 'ਚ ਕਦੇ ਪੰਗਾ ਲੈ ਲੈਂਦੇ ਹੋ, ਕਦੇ ਛੱਡ ਦਿੰਦੇ ਹੋ। ਜਾਂ ਤਾਂ ਉਹਨੂੰ ਪੱਕਾ ਹੀ ਕਰ ਲਓ, ਜਿਵੇਂ ਮੈਂ ਕਿਹਾ, ਜਾਂ ਤਾਂ ਪੱਥਰ ਚੱਟ ਕੇ ਦੇਖ ਆਓ ਜੇ ਜਮਾਂ ਹੀ ਪੱਕਾ ਹੀ ਹਟਣਾ, ਨਹੀਂ ਤਾਂ ਫਿਰ ਅੱਧ ਵਿਚਾਲੇ ਹੀ ਰਹਿ ਜਾਣਾ। ਕਦੇ ਕੁਛ ਕਰ ਲਿਆ, ਛੱਡਤਾ। ਐਦਾਂ ਹੀ ਫਿਟਨੈਸ ਆ, ਜੇ ਕਦੇ ਸਰੀਰ ਬਣਾ ਲਿਆ, ਖਰਾਬ ਕਰ ਲਿਆ। ਜਾਂ ਤਾਂ ਫਿਟਨੈਸ ਦੇ ਵਿੱਚ ਜਮੀ ਘੁਸ ਜਾਓ ਜੇ ਉਹ ਕੰਮ ਨੂੰ ਪੱਕਾ ਹੀ ਕਰਨਾ। ਸਿਰੇ ਦਾ ਜਿਹੜਾ ਪਿਆਕੜ ਹੋਵੇ ਉਹੀ ਜਮੀ ਛੱਡ ਜਾਂਦਾ, ਜਿਹੜੇ ਮਾੜਾ ਮੋਟਾ ਲਾਉਂਦੇ ਨੇ ਨਾ ਉਹਨਾਂ ਤੋਂ ਲਾਏ ਹੁੰਦਾ ਨਾ ਛੱਡੇ ਹੁੰਦਾ। ਇਹ ਗੱਲ ਕਿਸੇ ਵੀ ਫੀਲਡ ਦੇ ਵਿੱਚ ਅਪਲਾਈ ਹੁੰਦੀ ਆ। ਇੱਥੋਂ ਹੀ ਸੋਚ ਕੇ ਤੁਰੀਏ ਕਿ ਆਪਾਂ ਕਿਹੜੀ ਚੀਜ਼ ਕਰਨੀ ਆ ਤੇ ਉਹਦਾ ਐਂਡ ਸਾਡੇ ਲਈ ਮਾੜਾ ਜਾਂ ਚੰਗਾ।